ਸਟਾਰਟ। ਕੀ ਦੇਖੀ ਜਾਂਦੇ ਹੋ ਨੇਹਾ ਜੀ?
ਕੁਛ ਨਹੀਂ, ਲਿਖਿਆ ਤਾਂ ਐਮਰਜੈਂਸੀ ਹੋਇਆ, ਪਰ ਇੱਥੇ ਕੋਈ ਫੋਨ ਜਾਂ ਨੰਬਰ ਤਾਂ ਦਿੱਤਾ ਨਹੀਂ ਹੋਇਆ ਐਮਰਜੈਂਸੀ ਵਾਲਾ।
ਅੱਛਾ, ਇਹ ਜੀ ਐਮਰਜੈਂਸੀ ਦੇ ਲਈ ਹੈ, SOS service ਹੈ ਇਹ, ਠੀਕ ਹੈ ਜੀ। ਇਹਦੇ ਵਿੱਚ ਦੇਖੋ, ਤੁਹਾਨੂੰ ਦਿਖਾਣਾ, ਇਹ ਬਟਨ ਲੱਗੇ ਹੋਏ ਨੇ। ਪਹਿਲੇ ਮੈਂ ਤੁਹਾਨੂੰ ਦਿਖਾਦਾ ਕਿ ਇਹ ਵਰਕ ਕਿਵੇਂ ਕਰਦਾ।
ਜੀ।
ਇਹ ਸੋਲਰ ਪੈਨਲ ਇਹਦੇ ਵਿੱਚ ਉੱਤੇ ਲੱਗਿਆ ਹੋਇਆ ਬਕਾਇਦਾ, ਠੀਕ ਹੈ, ਤੇ ਇਹ ਬੈਟਰੀ ਦੇ ਨਾਲ ਚੱਲਦਾ।
ਹਾਂਜੀ। ਅੱਛਾ।
ਔਰ ਇਹਦੇ ਅੰਦਰ ਆ ਤੁਸੀਂ ਦੇਖ ਰਹੇ ਹੋ ਉੱਥੇ ਸਾਹਮਣੇ ਉਹ ਰਿਸੀਵਰ ਜਿਹਾ ਲੱਗਿਆ ਹੋਇਆ, ਇਹ ਤੋਂ ਹੀ ਪਤਾ ਲੱਗਦਾ ਇਹਦੇ ਅੰਦਰ GPS system ਵੀ ਹੈਗਾ ਜੀ।
ਹਾਂ ਹਾਂ। GPS system.
ਕਿਉਂ ਇਹ ਸਾਰਾ ਕੁਝ ਦੱਸਦਾ, ਕੰਮ ਕਿਵੇਂ ਕਰਦਾ ਦੇਖਦੇ ਹਾਂ। ਇੱਥੇ ਪ੍ਰੈਸ ਹੇਅਰ, ਯਾਨੀ ਕਿ ਇਸ ਬਟਨ ਨੂੰ ਜਦ ਤੁਸੀਂ ਦਬਾਓਗੇ ਇੱਥੇ ਨੈਟਵਰਕ ਆ ਰਿਹਾ, ਗ੍ਰੀਨ ਲਾਈਟ ਹੈ, ਇਹਦੇ ਮਤਲਬ ਨੈਟਵਰਕ ਆ ਰਿਹਾ।
ਜੀ। ਹਾਂ। ਓਕੇ।
ਰੈੱਡ ਲਾਈਟ ਯਾਨੀ ਕਿ ਔਨ ਚਾਲੂ ਹੈ, ਨੈਟਵਰਕ ਆ ਰਿਹਾ।
ਓਕੇ।
ਅਗਰ ਗ੍ਰੀਨ ਲਾਈਟ ਨਹੀਂ ਹੈ, ਇਹਦਾ ਮਤਲਬ ਨੈਟਵਰਕ ਨਹੀਂ ਆ ਰਿਹਾ।
ਹਾਂ, ਠੀਕ ਹੈ ਜੀ।
ਓਕੇ, ਤੁਸੀਂ ਆਹ ਬਟਨ ਦਬਾਓਗੇ, ਪ੍ਰੈਸ ਕਰੋਗੇ ਤਾਂ ਉਸ ਤੋਂ ਬਾਅਦ ਜਿਹੜੀ ਤੁਹਾਡੀ ਕਾਲ ਜਾਏਗੀ ਇੱਥੋਂ ਦਾ ਜਿਹੜਾ ਲੋਕਲ ਹੈਲਪ ਸੈਂਟਰ ਹੈ ਉੱਥੇ ਤੁਹਾਡੀ ਕਾਲ ਜਾਏਗੀ।
ਪ੍ਰੈਸ। ਜੀ। ਅੱਛਾ।
ਤੁਹਾਨੂੰ ਕਿਸੇ ਪ੍ਰਕਾਰ ਦੀ ਪ੍ਰੋਬਲਮ ਹੈ, ਪ੍ਰੋਬਲਮ ਦਾ ਮਤਲਬ ਹੈ ਤੁਸੀਂ ਰਾਤ ਦੇ ਟਾਈਮ ਇੱਥੇ ਫਸ ਗਏ, ਦਿਨ ਦੇ ਟਾਈਮ ਫਸ ਗਏ, ਤੇ ਤੁਸੀਂ ਮਤਲਬ ਤੁਹਾਡੀ ਗੱਡੀ ਕੋਈ ਖਰਾਬ ਹੋ ਗਈ ਜਾਂ ਤੁਹਾਡੇ 'ਤੇ ਕਿਸੇ ਨੇ ਅਟੈਕ ਕਰਤਾ, ਕੋਈ ਇਹੋ ਜਿਹੀ ਕੋਈ ਸਥਿਤੀ, ਮਤਲਬ ਕੋਈ ਖਤਰਨਾਕ ਸਥਿਤੀ ਬਣ ਗਈ, ਕੋਈ ਐਕਸੀਡੈਂਟ ਹੋ ਗਿਆ, ਹੈ ਨਾ, ਉਸ ਸਮੇਂ ਤੁਹਾਡੇ ਕੋਲ ਅਗਰ ਮੋਬਾਈਲ ਫੋਨ ਨਹੀਂ ਹੈ ਤਾਂ ਤੁਹਾਨੂੰ ਮੋਬਾਈਲ ਫੋਨ ਦੀ ਲੋੜ ਨਹੀਂ, ਤੁਸੀਂ ਇਹਦੇ ਜ਼ਰੀਏ ਜਿਹੜੀ ਆਪਣੀ ਹੈਲਪ ਮੰਗਵਾ ਸਕਦੇ ਹੋ।
ਹਾਂਜੀ। ਅੱਛਾ। ਹਾਂ। ਜੀ। ਮਤਲਬ ਕਿ ਜਸਟ ਇੱਕ ਬਟਨ ਹੈ ਜਿਹੜਾ ਉਹ ਪ੍ਰੈਸ ਕਰ
ਸਿਰਫ ਤੁਸੀਂ ਇਸ ਬਟਨ ਨੂੰ ਪ੍ਰੈਸ ਕਰਨਾ ਹੈ ਔਰ ਉਹਦੇ ਬਾਅਦ ਇੱਥੇ ਬੋਲਣਾ ਲਿਖਿਆ ਬਕਾਇਦਾ, ਯਹਾਂ ਬੋਲੋ, ਇੱਥੇ ਬੋਲਣਾ ਹੈ ਤੁਸੀਂ, ਠੀਕ ਹੈ।
ਸਪੀਕ। ਠੀਕ ਹੈ
ਇੱਥੇ ਬਕਾਇਦਾ ਕਾਲ ਮਿਲੇਗੀ, ਕਾਲ ਉੱਥੇ ਬੋਲेंगे ਹੈਲੋ, ਤਾਂ ਤੁਸੀਂ ਜਵਾਬ ਦੋਗੇ, ਫਿਰ ਤੁਹਾਨੂੰ ਪੁੱਛਣਗੇ ਤੁਸੀਂ ਕੀ ਪ੍ਰੋਬਲਮ ਹੈ ਕੀ ਨਹੀਂ, ਫਿਰ ਜੋ ਤੁਹਾਡੀ ਪ੍ਰੋਬਲਮ ਹੋਏਗੀ ਉਹਦੇ ਹਿਸਾਬ ਨਾਲ ਤੁਹਾਡੀ ਸਹਾਇਤਾ ਕੀਤੀ ਜਾਏਗੀ।
ਜੀ। ਮਤਲਬ ਕਿ ਕਿਸੇ ਵੀ ਐਮਰਜੈਂਸੀ 'ਚ ਆਪਾਂ ਇਹਨਾਂ ਨੂੰ ਕਾਲ ਲਗਾ ਸਕਦੇ ਹਾਂ।
ਬਿਲਕੁਲ। ਹੁਣ ਇਹ ਜਿਹੜਾ GPS ਹੋਣ ਦਾ ਇੱਕ ਬਹੁਤ ਵੱਡਾ ਬੈਨੀਫਿਟ ਹੈ ਇਹਦੇ ਵਿੱਚ, ਉਹ ਇਹ ਕਿ ਤੁਹਾਡੀ ਲੋਕੇਸ਼ਨ ਦਾ ਪਤਾ ਲੱਗ ਜਾਏਗਾ ਤੁਸੀਂ ਐਗਜੈਕਟ ਕਿੱਥੇ ਖੜ੍ਹੇ ਹੋ।
ਕਿਵੇਂ ਜੀ? ਹੂੰ।
ਕਈ ਵਾਰ ਕੀ ਹੁੰਦਾ ਕਿ ਅਸੀਂ ਆਪਣੇ ਮੋਬਾਈਲ ਤੋਂ ਸਹਾਇਤਾ ਤਾਂ ਬੁਲਾ ਲੈਂਦੇ ਹਾਂ, ਪਰ ਸਾਨੂੰ ਲੋਕੇਸ਼ਨ ਦਾ ਨਹੀਂ ਪਤਾ ਹੁੰਦਾ ਅਸੀਂ ਐਗਜੈਕਟ ਕਿਸ ਲੋਕੇਸ਼ਨ 'ਤੇ ਹੈਗੇ ਹਾਂ, ਤੇ ਉਹ ਸਹਾਇਤਾ ਪਹੁੰਚਣ 'ਤੇ ਸਮਾਂ ਲੱਗ ਸਕਦਾ ਕਿਉਂਕਿ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿੱਥੇ ਹੋ ਕਿੱਥੇ ਨਹੀਂ।
ਮੇਨ ਇਹੀ ਹੁੰਦਾ। ਹਾਂਜੀ। ਬਿਲਕੁਲ। ਹੂੰ।
ਬਟ ਇੱਥੇ ਤੁਹਾਡਾ GPS track ਕਰ ਰਿਹਾ ਤੁਹਾਨੂੰ ਬਕਾਇਦਾ, ਤਾਂ ਉਹਨਾਂ ਨੂੰ ਪਤਾ ਲੱਗ ਜਾਏਗਾ ਤੁਸੀਂ ਕਿਸ ਲੋਕੇਸ਼ਨ 'ਤੇ ਹੈਗੇ ਹੋ, ਤੇ ਤੁਹਾਨੂੰ ਜਲਦੀ ਹੀ ਜੋ ਵੀ ਤੁਹਾਨੂੰ ਸਹਾਇਤਾ ਦੀ ਲੋੜ ਹੈ ਸਹਾਇਤਾ ਤੁਹਾਡੇ ਤੱਕ ਪਹੁੰਚਾ ਦਿੱਤੀ ਜਾਏਗੀ। ਇਹ ਹਾਈਵੇ 'ਤੇ ਲੱਗੇ ਹੁੰਦੇ ਨੇ ਜੀ, ਖਾਸ ਕਰ ਉਹਨਾਂ ਜਗ੍ਹਾ 'ਤੇ ਲੱਗੇ ਹੁੰਦੇ ਨੇ ਜਿੱਥੇ ਨੈਟਵਰਕ ਦੀ ਪ੍ਰੋਬਲਮ ਜ਼ਿਆਦਾਤਰ ਹੁੰਦੀ ਹੈ, ਮੋਬਾਈਲ ਨੈਟਵਰਕ ਨਾ ਹੋਣ ਜਾਂ ਪਹਾੜੀ ਇਲਾਕੇ ਹੋ ਗਏ।
ਬਿਲਕੁਲ।
ਕਿਉਂਕਿ ਕੀ ਹੁੰਦਾ ਕਿ ਜਦੋਂ ਕੋਈ ਦੁਰਘਟਨਾ ਵਾਪਰਦੀ ਹੈ, ਰੱਬ ਨਾ ਕਰੇ ਕਿਤੇ ਵਾਪਰੇ, ਜਦ ਕੋਈ ਦੁਰਘਟਨਾ ਵਗੈਰਾ ਹੁੰਦੀ ਹੈ ਤਾਂ ਉਦੋਂ ਜਿਹੜਾ ਮੋਬਾਈਲ ਨੈਟਵਰਕ ਵਗੈਰਾ ਕੰਮ ਕਰਨੇ ਬੰਦ ਹੋ ਜਾਂਦੇ ਨੇ, ਉਦੋਂ ਫਿਰ ਇਹ ਕੰਮ ਆਉਂਦਾ।
ਹਾਂਜੀ। ਬਿਲਕੁਲ ਜੀ। ਮਤਲਬ ਕਿ ਉਹ ਵੀ ਜੋ ਆਪਾਂ ਮੋਸਟਲੀ ਦੇਖਦੇ ਹਾਂ ਬਾਰਿਸ਼ ਵਗੈਰਾ ਹੁੰਦੀ ਹੈਗੀ, ਉਦੋਂ ਵੀ ਆਪਣੇ ਨੈਟਵਰਕਸ ਨੇ ਜਿਹੜੇ ਬਹੁਤ ਜ਼ਿਆਦਾ ਵੀਕ ਹੋ ਜਾਂਦੇ ਨੇਗੇ।
ਬਿਲਕੁਲ ਬਿਲਕੁਲ ਬਿਲਕੁਲ।
ਜੇ ਉਸ ਦੌਰਾਨ ਵੀ ਕੋਈ ਹਾਦਸਾ ਵਗੈਰਾ ਹੁੰਦਾ ਜਾਂ ਕੋਈ ਐਮਰਜੈਂਸੀ ਦੀ ਆਪਾਂ ਨੂੰ ਲੋੜ ਹੈਗੀ, ਤਾਂ ਆਪਾਂ ਇਸ ਦੀ ਵਰਤੋਂ ਕਰ ਸਕਦੇ ਹੈਗੇ, ਅਗਰ ਇਹ ਤੁਹਾਡੇ ਨੀਅਰ ਕਿਤੇ ਹੈ।
ਬਿਲਕੁਲ, ਹਾਂ ਬਿਲਕੁਲ। ਜੇ ਤੁਹਾਡੇ ਨੀਅਰ ਹੈ ਭਾਈ, ਧਿਆਨ ਰੱਖਿਓ, ਜੇ ਤੁਹਾਡੇ ਕੋਲ ਮੋਬਾਈਲ ਨਹੀਂ ਹੈ ਤਾਂ ਤੁਸੀਂ ਇਹਦੀ ਯੂਜ਼ ਕਰ ਸਕਦੇ ਹੋ ਕਿਤੇ ਵੀ ਆਪਣੀ ਹੈਲਪ ਮੰਗਵਾਉਣ ਦੇ ਲਈ। ਇਹ ਤੁਹਾਡੇ ਲਈ ਇੱਕ ਐਮਰਜੈਂਸੀ ਹੈਲਪਲਾਈਨ ਹੈ।
ਜੀ।
ਤੁਸੀਂ ਬਸ ਇੱਥੇ ਬਸ ਬਟਨ 'ਤੇ ਕਲਿੱਕ ਕਰਨਾ ਹੈ ਤੇ ਆਪਣੀ ਹੈਲਪ ਜਿਹੜੀ ਹੈ ਮੰਗਵਾ ਲੈਣੀ ਹੈ। ਫ੍ਰੀ ਆਫ ਕੋਸਟ ਹੈ, ਤਾਂ ਕੋਈ ਚਾਰਜ ਨਹੀਂ ਹੁੰਦਾ ਕਿ ਤੁਸੀਂ ਸੋਚੋਗੇ ਕਿ ਹਾਂ ਕੋਈ ਸਿੱਕਾ ਡਾਲਣਾ ਪਏਗਾ, ਕੁਛ ਨਹੀਂ।
ਨਹੀਂ ਨਹੀਂ, ਕੁਛ ਵੀ ਨਹੀਂ ਹੈਗਾ।
ਔਰ ਇਹ ਵੀ ਨਹੀਂ ਕਿ ਤੁਸੀਂ ਕੋਈ ਆਪਣੇ ਘਰ ਫੋਨ ਕਰ ਸਕਦੇ ਹੋ। ਇਹਦੇ ਵਿੱਚ ਇੱਕ ਨਾ ਜਿਹੜੀ ਹੈਲਪਲਾਈਨ ਹੈ ਉੱਥੇ ਤੁਹਾਡੀ ਕਾਲ ਜਾਏਗੀ, ਉਹ ਤੁਹਾਨੂੰ ਪੁੱਛਣਗੇ ਤੁਸੀਂ ਕੌਣ ਬੋਲਦੇ ਹੋ, ਤੁਹਾਨੂੰ ਕਿਸ ਪ੍ਰਕਾਰ ਦੀ ਹੈਲਪ ਦੀ ਲੋੜ ਹੈ। ਜੋ ਵੀ ਤੁਹਾਨੂੰ ਹੈਲਪ ਦੀ ਲੋੜ ਹੈ ਤੁਸੀਂ ਦੱਸਿਓ ਤੇ ਤੁਹਾਡੀ ਹੈਲਪ ਕੀਤੀ ਜਾਏਗੀ। ਔਰ ਜਿੱਥੇ ਤੁਹਾਨੂੰ ਇਹ ਚੀਜ਼ ਦਿਖਦੀ ਹੈ, ਜੇ ਤੁਸੀਂ ਕਿਸੇ ਐਮਰਜੈਂਸੀ ਫਸੇ ਹੋਏ ਹੋ ਤਾਂ ਇਹਦਾ ਯੂਜ਼ ਜ਼ਰੂਰ ਕਰਿਓ।
ਬਿਲਕੁਲ ਜੀ, ਕਰਨਾ ਚਾਹੀਦਾ, ਕਿਉਂਕਿ ਅਗਰ ਆਪਾਂ ਇਹਦਾ ਯੂਜ਼ ਕਰਦੇ ਹਾਂ, ਇੱਕ ਤਾਂ ਆਪਾਂ ਐਕਸਪੀਰੀਅੰਸ ਆ ਜਿਹੜਾ ਉਹ ਨਿਊ ਹੋ ਜਾਂਦਾ ਗਾ।
ਬੇਮਤਲਬ ਨਹੀਂ ਕਰਨਾ ਲੇਕਿਨ।
ਬੇਮਤਲਬ।
ਇਹ ਵੀ ਦੇਖਣ ਨੂੰ ਮਿਲਿਆ ਹੈ।
ਐਮਰਜੈਂਸੀ ਹੋਵੇ
ਇਹ ਵੀ ਦੇਖਣ ਨੂੰ ਮਿਲਿਆ, ਕਈ ਸ਼ਰਾਰਤੀ ਬੱਚੇ ਆ ਕੇ ਨਾ ਬਟਨ ਨੂੰ ਪ੍ਰੈਸ ਕਰੀ ਜਾਂਦੇ ਨੇ। ਆਪਾਂ ਬਟਨ ਪ੍ਰੈਸ ਨਹੀਂ ਕਰਨਾ। ਤੇ ਕਈ ਬੱਚੇ ਹੁੰਦੇ ਨੇ, ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਉਹ ਬਟਨ ਪ੍ਰੈਸ ਕਰੀ ਜਾਂਦੇ ਨੇ।
ਬਿਲਕੁਲ।
ਠੀਕ ਹੈ।
ਇਸ ਗੱਲ ਦਾ ਵੀ ਧਿਆਨ ਰੱਖੋ, ਅਗਰ ਤੁਹਾਡੇ ਨਾਲ ਬੱਚੇ ਆ ਰਹੇ ਨੇਗੇ ਤੇ ਉਹ ਦੇਖ ਰਹੇ ਨੇਗੇ ਤਾਂ ਪਲੀਜ਼ ਉਹਨਾਂ ਨੂੰ ਕਹੋ ਵੀ ਇਦਾਂ ਦੀ ਕੋਈ ਸ਼ਰਾਰਤ ਨਹੀਂ ਕਰਨੀ ਚਾਹੀਦੀ ਹੈਗੀ, ਕਿਉਂਕਿ ਉਹਨਾਂ ਦਾ ਟਾਈਮ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ ਹੈਗਾ।
ਬਿਲਕੁਲ ਬਿਲਕੁਲ।
ਕੀ ਪਤਾ ਇੱਧਰ ਤੁਸੀਂ ਸ਼ਰਾਰਤ ਕਰ ਰਹੇ ਹੋ, ਉੱਧਰ ਕੋਈ ਹੋਰ ਐਮਰਜੈਂਸੀ
ਉਧਰ ਬੈਲ ਵੱਜੀ ਜਾਊਗੀ, ਉਹ ਇੱਥੋਂ ਬੋਲਣਗੇ ਹੈਲੋ ਹੈਲੋ ਹੈਲੋ। ਠੀਕ ਹੈ, ਸੋ ਇਸ ਕਰਕੇ ਰਿਕੁਐਸਟ ਹੈ ਕਿ ਇਹੋ ਜਿਹੀ ਕੋਈ ਸ਼ਰਾਰਤ ਨਾ ਕਰੋ, ਐਮਰਜੈਂਸੀ ਦੇ ਲਈ ਹੈ ਤੇ ਜੇ ਕੋਈ ਐਮਰਜੈਂਸੀ ਹੋਏ ਤਾਂ ਜ਼ਰੂਰ ਇਹਦਾ ਪ੍ਰਯੋਗ ਕਰੋ। ਜੇ ਤੁਹਾਡੇ ਕੋਲ ਮੋਬਾਈਲ ਨਹੀਂ ਹੈ, ਤੁਸੀਂ ਉਦੋਂ ਵੀ ਇਹਦਾ ਪ੍ਰਯੋਗ ਕਰ ਸਕਦੇ ਹੋ।
ਬਿਲਕੁਲ ਜੀ।
ਠੀਕ ਹੈ ਜੀ, ਜੇ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਹਾਂਜੀ।